ਅੱਜ ਬੜੀ ਮੰਦਭਾਗੀ ਘਟਨਾ ਵਾਪਰੀ ਆ ਨਾਣਾਂ ਦੇਵੀ ਤੋਂ ਸੰਗਤ ਦਰਸ਼ਨ ਕਰਕੇ ਆ ਰਹੀ ਸੀ ਤੇ ਜਗੇੜੇ ਦੇ ਪੁਲ ਕੋਲ ਆ ਕੇ ਉਹਨਾਂ ਦਾ ਜਿਹੜਾ ਛੋਟਾ ਹਾਥੀ ਸੀ ਉਹ ਨਹਿਰ ਦੇ ਵਿੱਚ ਗਿਰ ਗਿਆ ਜਿਹਦੇ ਵਿੱਚ ਤਕਰੀਬਨ 24-25 ਸਵਾਰ ਸ਼ਾਮਲ ਸੀ ਤੇ ਉਹਨਾਂ ਦੇ ਵਿੱਚੋਂ ਤਕਰੀਬਨ ਸਾਰਿਆਂ ਨੂੰ ਬਾਹਰ ਕੱਢ ਲਿਆ ਗਿਆ ਤੇ 2 ਜਾਂ 3 ਦੀ ਹਜੇ ਭਾਲ ਅਸੀਂ ਕਰ ਰਹੇ ਆ ਤੇ ਇਨ੍ਹਾਂ ਵਿੱਚੋਂ ਤਕਰੀਬਨ ਜੋ ਹਜੇ ਤੱਕ ਸਾਹਮਣੇ ਆ ਰਿਹਾ ਡਾਟਾ ਕੇ ਚਾਰ ਜਣਿਆਂ ਦੀ ਡੈਥ ਹੋ ਗਈ ਹੈ ਜਿਦੇ ਵਿੱਚ ਬੱਚੇ ਸੀ ਦੋ ਔਰ ਬਹੁਤ ਮੰਦਭਾਗੀ ਇਹ ਘਟਨਾਵਾ ਹਜੇ ਵੀ ਪ੍ਰਸ਼ਾਸਨ ਵੱਲੋਂ ਸਾਡੇ ਡੀਸੀ ਸਾਹਿਬ ਵੀ ਪਹੁੰਚ ਗਏ ਸੀ ਐਸਐਸਪੀ ਸਾਹਿਬ ਵੀ ਆ ਗਏ ਪ੍ਰਸ਼ਾਸਨ ਵੱਲੋਂ ਬਚਾਅ ਕਾਰਜ ਜਾਰੀ ਨੇ ਜਿਹੜੇ ਜ਼ਖਮੀ ਨੇ ਕੁਝ ਨੂੰ ਡੇਲੋ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ ਕੁਝ ਨੂੰ ਲੁਧਿਆਣੇ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ ਕੁਝ ਨੂੰ ਪੈਲ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ ਸਾਰਾ ਪ੍ਰਸ਼ਾਸਨ ਪੂਰੇ ਜੋਰ ਸ਼ੋਰ ਦੇ ਨਾਲ ਜਿਹੜੇ ਬਚਾਅ ਕਾਰਜ ਨੇ ਉਹਨਾਂ ਦੇ ਵਿੱਚ ਲੱਗੇ ਹੋਇਆ ਤੇ ਸਾਨੂੰ ਇੱਕ ਫੋਨ ਆ ਕੰਟਰੋਲ ਰੂਮ ਤੋਂ ਵੀ ਜਗੀੜੇ ਪੁਰ ਦੇ ਲਾਗੇ ਨਹਿਰ ਦੇ ਵਿੱਚ ਕੋਈ ਟਾਟਾ ਇਸ ਟੈਂਪੂ ਸਵਾਰੀਆਂ ਦੀ ਭਰੀ ਨਹਿਰ ਵਿੱਚ ਡਿੱਗੀ ਆ ਤੇ ਮਤਲਬ ਜਦੋਂ ਅਸੀਂ ਫੋਨ ਸੁਣਨ ਪਰੰਤੇ ਦੇ ਉੱਥੋਂ ਅਸੀਂ ਮੂਵ ਕੀਤਾ ਥਾਣੇ ਤੋਂ ਮੈਂ 12 ਮਿੰਟਾਂ ਹੀ ਥਾਣੇ ਤੋਂ ਬੈਕਅਪ ਹੋ ਕੇ ਤੇ ਪਹੁੰਚਿਆ ਮੌਕੇ ਤੇ ਲੋਕਰਾ ਕਾ ਵੀ ਕੱਟ ਸੀਗਾ ਤੇ ਅਸੀਂ ਮੌਕੇ ਦੇ ਹਾਈਡਰਾ ਮੰਗਾ ਕੇ ਗੋਤਾ ਖੋਰਾ ਨੂੰ ਲੈ ਕੇ ਮਦਰ ਅਸੀਂ 12 13 ਬੰਦੇ ਸੀ ਇਮੀਡੀਏਟਲੀ ਫੜਫੜ ਬਾਹਰ ਕੱਢੇ ਤੇ ਫਿਰ ਹਾਈਡਰਾ ਨਾਲ ਗੱਡੀ ਵਾਰ ਕੱਢੀ ਸਾਨੂੰ ਉਸ ਟਾਈਮ ਤਿੰਨ ਵੱਡ ਵੱਡੀਆਂ ਚੱਕੀਆਂ ਜਿਹੜੀਆਂ ਕਿ ਮਤਲਬ ਅਸੀਂ ਪਾਕੇ ਮੁਲਝ ਭਿੱਗੀਆਂ ਤੇ ਇਹ ਪਤਾ ਲੱਗਾ ਕਿ ਟੈਂਪੂ ਆ ਇਹ ਜੀ ਇਹ ਨਿਆਣਾ ਦੇ ਵੀ ਤੋਂ ਆ ਰਹੇ ਸੀਗੇ ਆਪਣਾ ਇਹਨਾਂ ਦਾ ਪਿੰਡ ਸੀ ਮਾਨਕੇ ਹੀੜੀ ਥਾਣਾ ਸੰਦੌੜ ਜ਼ਿਲ੍ਹਾ ਮਰੀਕੋਲਾ ਉੱਥੋਂ ਨੂੰ ਬਲੌਂਗ ਕਰਦੇ ਨੇ ਇਹ ਤੇ ਇਹ ਤਾਂ ਸਰ ਇਹ ਕਿੰਨੇ ਦੀ ਡੈਥ ਹੋ ਚੁੱਕੀ ਹੁਣ ਕਿੰਨੇ ਲਾਪਤਾ ਜੀ ਕਿੰਨੇ ਬਚ ਗਏ ਛੇ ਕੇ ਬੰਦਿਆਂ ਦੀ ਡੈਥ ਹੋ ਚੁੱਕੀ ਆ ਤੇ ਕਿੰਨੇ ਕਿੰਨੇ ਕ ਬਚਾ ਹੋ ਗਿਆ ਕਿੰਨੇ ਦਾ 19 ਦੇ ਦੇਕੀਬ ਦਾ ਮਤਲਬ 16 ਬੰਦੇ ਦਾ ਸਾਨੂੰ ਪਤਾ ਵੀ ਪੂਰੇ ਸੇਫ ਨਹੀਂ ਜੀ ਅਸੀਂ ਮਲ ਕੱਢੇ ਨੇ ਤੇ ਲਾਪਤਾ ਚਾਰ ਦਾ ਲਾਪਤਾ ਤਿੰਨ ਚਾਰ ਵਾਰੀ ਅਸੀਂ ਕੁਝ ਪਤਾ ਨਹੀਂ ਲੱਗ ਰਿਹਾ ਵੀ ਤਿੰਨ ਨੇ ਇੱਕ ਚਾਰ ਨੇ ਜਾਂ ਪੰਜ ਨੇ 25 ਬੰਦਿਆਂ ਦਾ ਸਾਨੂੰ ਦੱਸਿਆ ਵੀ 25 ਬੰਦੇ ਸਮੀਰ ਡਰਾਈਵਰ ਸੀਗੇ ਜੀ ਟਾਟਾ ਇਸ ਦੇ ਵਿੱਚ ਤੇ ਹਾਸਰ ਕੋਈ ਕਾਰਨ ਪਾ ਚੱਲਦਾ ਕਿ ਕਿਵੇਂ ਹੋਇਆ ਕਾਰਨ ਕੋਈ ਨਹੀਂ ਜੀ ਅਰਾਧਾ ਬਖ ਸੀਗਾ ਇਹ ਨਰਨਰ ਜਾ ਰਹੇ ਸੀਗੇ ਇਹ ਨਹੀਂ ਪਤਾ ਕੋਈ ਮਤਲਬ ਡਰਾਈਵਰ ਨੂੰ ਪ੍ਰੋਬਲਮ ਆਈ ਜਾਂ ਸਰਪ੍ਰਾਈਜ਼ ਗੱਡੀਆਂ ਕੋ ਮੰਗੀ ਅਸੀਂ ਇਸ ਵਾਰ ਕੁਝ ਨਹੀਂ ਕਹਿ ਸਕਦੇ ਇਹ ਇਹ ਸਾਡੀ ਜਾਂਚ ਜਾਰੀ ਹੈ ਜਾਂਚ ਕਨਫਰਮ ਪਰ ਲੱਗੂ ਵੀ ਹਾਸਾ ਕਿਵੇਂ ਹੋਇਆ ਉਹ ਦੱਸੋ ਕਿ ਹਾਸਾ ਹੋਇਆ ਕਿੰਨੇ ਪੇਸ਼ੈਂਟ ਆਏ ਸੀ ਕੀ ਕੰਡੀਸ਼ਨ ਸਾਡੇ ਕੋਲ 13 ਪੇਸ਼ੈਂਟਸ ਆਏ ਸੀਗੇ ਉਹਨਾਂ ਵਿੱਚੋਂ 6 ਫੀਮੇਲ ਤੇ 4 ਮੇਲ ਸੀਗੇ 1 ਫੀਮੇਲ 1 ਮੇਲ 1 ਫੀਮੇਲ ਚਾਈਲਡ 1 ਮੇਲ ਚਾਈਲਡ ਉਹ ਬ੍ਰੌਟ ਡੈੱਡ ਸੀਗੇ ਕਿ ਉਹਨਾਂ ਤੋਂ ਕਿੰਨੀ ਡੈਥ ਹੋਈ ਦੀ ਟੋਟਲ ਕਿੰਨੇ ਰੈਫਰ ਕੀਤੇ ਸਾਡੇ ਕੋਲ 4 ਡੈਡ ਬਾਡੀਜ਼ ਬਰਾਉਡ ਡੈਡ ਆਈਆਂ ਸੀ ਹਾਂ ਤੇ ਰੈਕਵਰੀ ਕਿੰਨੀ ਹੈ ਹਾਂਜੀ 1 ਫੀਮੇਲ ਰੈਫਰ ਹੋਈ ਸੀ ਸਿਵਲ ਹਸਪੀਟਲ ਉਧਾਨਾ ਇੱਥੇ ਕਿੰਨੇ ਹਰ ਵਾਰ ਚੱਲਦੇ ਨੇ ਇੱਥੇ ਹੁਣ ਇਸ ਟਾਈਮ ਤੇ 6 ਜਣਿਆਂ ਦਾ ਚੱਲਦਾ ਪਿਆ ਜਿਹੜੇ ਪੇਸ਼ੈਂਟ ਹੈਡ ਮੈਡ ਨੇ ਇਸ ਟਾਈਮ ਕਿੱਦਾਂ ਦੀ ਕੰਡੀਸ਼ਨ ਆ ਉਹ ਸਟੇਬਲ ਨੇ ਇਸ ਟਾਈਮ